ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹੋ ਤੁਸੀਂ ਸਾਰੇ? ਠੀਕ ਹੋ? ਗੁੱਡ ਮਾਰਨਿੰਗ ਜੀ, ਆਦਾਬ, ਨਮਸਕਾਰ। ਤੇ ਅੱਜ ਦੀ ਨਿਊ ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਰਾਤ ਅਸੀਂ ਕਾਫੀ ਜ਼ਿਆਦਾ ਲੇਟ ਹੋ ਗਏ ਸੀਗੇ ਤੇ ਬਲੌਗ ਬਣਾ ਨਹੀਂ ਸਕੇ, ਇਸ ਲਈ ਸਵੇਰ ਸਵੇਰ ਅੱਜ ਬਲੌਗਿੰਗ ਦੀ ਸ਼ੁਰੂਆਤ ਕਰ ਚੁੱਕੇ ਹਾਂ ਜੀ ਆਪਾਂ ਘਰ ਆ ਕੇ, ਹਨਾ। ਰਾਤ ਕੁਵੇਲਾ ਹੋ ਗਿਆ ਸਾਨੂੰ, ਇਸ ਕਾਫੀ ਜ਼ਿਆਦਾ ਹਨੇਰਾ ਹੋ ਗਿਆ ਸੀ, ਕਾਫੀ ਲੇਟ ਰੋਟੀ ਪਾਣੀ ਬਣਾਇਆ, ਖਾਇਆ, ਹਨਾ। ਸ਼ੁਰੂਆਤ ਕਰਦੇ ਹੋਏ ਤੁਹਾਨੂੰ ਦੱਸ ਦਈਏ ਜੀ ਕਿ ਮੇਰੇ ਮਗਰੋਂ ਕੀ ਹਾਲ ਹੋਇਆ ਘਰ ਦਾ, ਹਨਾ, ਕਿਸ ਤਰੀਕੇ ਬਣ ਜਾਂਦਾ ਘਰ, ਹਨਾ। ਇੱਕ ਜਦੋਂ ਲੇਡੀਜ਼ ਹੁੰਦੀ ਹੈ ਨਾ ਘਰ ਦੇ ਵਿੱਚ, ਬੜੀ ਸਾਫ਼ ਸਫਾਈ ਰਹਿੰਦੀ ਹੈ ਤੇ ਜਿਵੇਂ ਲੇਡੀਜ਼ ਨੇ ਸਾਂਭਣਾ ਹੈ, ਉਵੇਂ ਬੰਦੇ ਤੋਂ ਨਹੀਂ ਸਾਂਭਦਾ। ਤੇ ਮੈਂ ਤੁਹਾਨੂੰ ਸਾਰੇ ਮੇਰੇ ਘਰ ਦਾ ਸੀਨ ਵਿਖਾਉਣੀ ਅੱਜ ਕਿ ਕਿੰਨਾ ਜ਼ਿਆਦਾ ਖਲਿਆਰਾ ਖਿਲਰਿਆ ਪਿਆ। ਸ਼ੁਰੂਆਤ ਕਰਦੇ ਹਾਂ ਜੀ ਆਪਾਂ ਮੇਰੀ ਦੁਕਾਨ ਤੋਂ, ਹੁਣ ਇਹਦੀ ਸਾਫ਼ ਸਫਾਈ ਕਰਾਂਗੇ। ਇੱਧਰ ਦੇਖੋ, ਫੁੱਲ ਕੱਢੀ ਜਾਂਦਾ, ਕਿਉਂਕਿ ਹੁਣ ਰੁੱਤ ਹੈ ਨਾ ਫੁੱਲ ਕੱਢਣ ਦੀ। ਇਸ ਨੂੰ ਪਾਣੀ ਨਹੀਂ ਪਿਆ। ਰਾਤ ਮੈਂ ਪਾਣੀ ਇਸ ਨੂੰ ਪਾਇਆ ਆ ਕੇ ਸਾਰੇ ਹੀ ਪੌਦਿਆਂ ਨੂੰ। ਆ ਜਿੰਨੇ ਵੀ ਇਹਨਾਂ ਦੇ ਫੁੱਲ ਵਗੈਰਾ ਸੀ, ਸਾਰੇ ਝੜ ਝੁੜ ਗਏ ਆ। ਇਹ ਹੈ ਜੀ ਮੇਰੇ ਸਾਰਾ ਘਰ, ਸਾਰਾ ਖੰਡਿਆ ਰੱਖਿਆ, ਸਾਰਾ A to Z। ਆ ਲਿਆਂਦੀ ਸੀਗੀ ਜੀ ਮੈਂ ਕੱਲ੍ਹ ਅੰਗੂਰਾਂ ਦੀ ਵੱਲ। ਇਸ ਤਰੀਕੇ ਦਾ ਸਾਰਾ ਮੇਰਾ ਸਾਰਾ ਜੁਗਾੜ ਇਹਨਾਂ ਨੇ ਖਿਲਾਰ ਰੱਖਿਆ, ਬਹੁਤ ਬੁਰਾ ਹਾਲ ਕਰ ਰੱਖਿਆ ਹੈ। ਮਸ਼ੀਨ 'ਚ ਕੱਪੜੇ ਧੋਤੇ ਹੈ, ਤੁਸੀਂ ਦੇਖ ਸਕਦੇ ਹੋ, ਹਨਾ। ਬਹੁਤ ਹੀ ਇੰਨਾ ਨਾ ਜ਼ਿਆਦਾ ਮਨ ਖਰਾਬ ਹੋਇਆ ਵੀ ਹਨਾ, ਕਿੰਨਾ ਵਧੀਆ ਮੈਂ ਘਰ ਰੱਖਦੀ ਹੁੰਦੀ ਸੀ ਤੇ ਘਰ ਦਾ ਜਮਾਂ ਤਹਿਸ ਨਹਿਸ ਬਣਾ ਰੱਖੀ ਹੈ। ਦੇਖੋ, ਕੂੜਾ ਇੱਥੇ ਹੀ ਲਾ ਰੱਖਿਆ ਹੈ। ਆ ਮੇਰੀ ਸ਼ਾਵਰ ਵਾਲੀ ਬੋਤਲ ਹੈ ਜੀ, ਪਾਰਲਰ ਦੀ ਦੁਕਾਨ 'ਚ ਮੈਂ ਰੱਖਦੀ ਹੁੰਦੀ ਸੀ। ਜਮਾਂ ਬਣਾ ਰੱਖਿਆ ਜੀ, ਬਸ ਕੋਈ ਹਾਲ ਹੀ ਨਹੀਂਗਾ, ਕਿਉਂਕਿ ਆਹ ਏਰੀਆ ਇੰਨਾ ਮੈਂ ਬਹੁਤ ਹੀ ਸੋਹਣਾ ਰੱਖਦੀ ਹੁੰਦੀ ਸੀਗੀ, ਵਧੀਆ ਸਾਫ਼ ਸਫਾਈਆਂ ਕਰਕੇ। ਇੱਧਰ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਵੀ ਬਾਜ਼ਾਰ ਲੱਗਿਆ ਹੀ ਪਿਆ, ਹਨਾ। ਆ ਮੈਂ ਪੁਦੀਨਾ ਲਾਇਆ ਸੀ ਜੀ, ਇਹਨੂੰ ਵੀ ਆ ਕੇ ਫਿਰ ਮੈਂ ਰਾਤ ਪਾਣੀ ਪਾਇਆ। ਸਾਡੇ ਕੁੱਕੜ ਨਹੀਂ ਛੱਡਦੇਗੇ। ਇੱਥੇ ਇਹਨਾਂ ਨੇ ਲਾਇਆ ਸੀ, ਮੱਚ ਮੁੱਚ ਗਿਆ। ਠੀਕ ਹੈ ਜੀ, ਤੇ ਥੋੜ੍ਹਾ ਜਿਹਾ ਆਪਾਂ ਤੁਹਾਨੂੰ ਬਾਹਰ ਦਾ ਵਿਊ ਵਿਖਾਵਾਂਗੇ। ਦੇਖੋ, ਇਹ ਹੈ ਜੀ ਕਣਕਾਂ ਬਹੁਤ ਸੋਹਣੀਆਂ ਹੋ ਗਈਆਂ ਤੇ ਆਪਣੀ ਕਣਕ ਨੇ ਕਾਫੀ ਜ਼ਿਆਦਾ ਕੱਦ ਕਰਿਆ ਹੈਗਾ। ਦੇਖੋ, ਬਹੁਤ ਸੋਹਣੀ ਖੜੀ ਹੈ ਕਣਕ। ਥੂ ਥੂ, ਮੈਂ ਥਤਕਾਰਾ ਹੀ ਪਾ ਦਿੰਦੀ ਹਾਂ, ਕਿਉਂਕਿ ਹੁਣ ਅਸੀਂ ਬੋਕਰ ਬਾਰੀ ਕੱਢਾਂਗੇ। ਅੰਦਰ ਦਾ ਵਿਊ ਦੇਖ ਸਕਦੇ ਹੋ। ਆ ਇੱਕ ਦਿਨ ਮੁੰਡੇ ਨੇ ਵਿਚਾਰੇ ਨੇ ਮੇਰੇ ਹੁੰਦਿਆਂ ਜਚਾਤਾ ਸੀ ਸਾਰਾ। ਇੱਧਰ ਦੇਖੋ, ਢੇਰ ਮਾਰ ਰੱਖਿਆ ਲੀੜੇ ਕੱਪੜੇ ਦਾ। ਹੁਣ ਸਾਰਾ ਜਚਾ ਜਚਾਈ, ਜਿਵੇਂ ਆਪਾਂ ਦੀਵਾਲੀ ਤੇ ਨਹੀਂ ਖੇਡਾ ਜਿਹਾ ਖੰਡਿਆਉਂਦੇ ਹੁੰਦੇ ਸਾਫ਼ ਸਫਾਈ ਕਰਨ ਵਾਸਤੇ, ਇਸ ਤਰੀਕੇ ਸਾਰਾ ਹੋਇਆ ਪਿਆ। ਦੇਖੋ, ਰਾਤ ਬਹੁਤ ਹੀ ਜ਼ਿਆਦਾ ਖਰਾਬ ਹੋਏ ਪਏ ਹਨਾ, ਡਸਟ ਪੈ ਪੈ ਕੇ।
ਬਹੁਤ ਹੀ ਜ਼ਿਆਦਾ। ਹਾਂਜੀ, ਮਸ਼ੀਨ 'ਚ ਪਾਣੀ ਮੈਂ ਪਾ ਲਿਆ। ਲੀੜਾ ਲੱਤਾ ਧੋਣੀ ਅੱਜ ਮੈਂ, ਲੀੜੇ ਨਾ ਕਾਫੀ ਹੋ ਗਏ ਸੀਗੇ ਦਰਸ਼ਕੋ। ਹਾਂਜੀ, ਸਾਫ ਸਫਾਈਆਂ ਜਾਰੀ ਹੈ। ਇੱਕ ਵਾਰੀ ਸਾਂਭਾ ਸਾਂਭੀ ਥੋੜੀ ਬਹੁਤ ਕਰੀ ਹੈ, ਜਿੰਨਾ ਵੀ ਕਚਰਾ ਸੀਗਾ ਸਾਰਾ ਚੱਕਤਾ। ਮੌਸਮ ਵੀ ਦਰਸ਼ਕੋ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ। ਜਿਹੜੀਆਂ ਇੱਟਾਂ ਸੀਗੀਆਂ ਨਾ ਇੱਟਾਂ, ਉਹ ਮੈਂ ਚੱਕ ਕੇ ਉਧਰ ਚੁੰਡ 'ਚ ਰੱਖਤੀਆਂ। ਜਿਹੜੀ ਸਾਰੀ ਥਾਂ ਖੋਲਤੀ ਹੈ। ਤੇ ਇਧਰ ਸਾਡਾ ਇੰਸਪੈਕਟਰ ਹੈ ਭਾਈ, ਇਹ ਲਈ ਫਿਰਦਾ, ਹੁਣ ਟੱਚ ਪੱਚ ਕਰੂਗਾ ਇਸ ਦੇ ਸਾਈਕਲ ਦੇ। ਕੀ ਕਰ ਰਿਹਾ ਜੱਗੇ? ਲਓ, ਸਾਡੇ ਘਰੇ ਹੀ ਹੈ ਮਿਸਤਰੀ ਸਾਹਿਬ। ਕਿਵੇਂ ਮਿਸਤਰੀ ਸਾਹਿਬ, ਮਿਸਤਰੀ ਬਣਨਾ? ਮਿਸਤਰੀ ਬਣਨਾ? ਹਾਂ। ਆਪਾਂ ਤੁਹਾਨੂੰ ਕਣਕਾਂ ਦਾ ਵਿਊ ਵਿਖਾ ਦਈਏ ਕਿਉਂਕਿ ਮੀਂਹ ਬਹੁਤ ਜ਼ਿਆਦਾ ਆਇਆ। ਫਿਲਹਾਲ ਤਾਂ ਬਚਤ ਹੈ, ਕਈ ਥਾਂ ਪੈ ਚੁੱਕੇ ਹੈ ਜੀ ਗੜੇ। ਦੇਖੋ ਕਿੰਨਾ ਸੋਹਣਾ ਤੇ ਪਿਆਰਾ ਪਿਆਰਾ ਵਿਊ ਆ ਰਿਹਾ ਜੀ ਖੇਤਾਂ ਦਾ। ਹਰੀਆਂ ਭਰੀਆਂ ਫਸਲਾਂ, ਰੌਣਕ ਖੇਤਾਂ ਦੇ ਵਿੱਚ ਹੁਣ ਦੇਖਣ ਨੂੰ ਬਹੁਤ ਜ਼ਿਆਦਾ ਮਿਲਦੀ ਆ। ਹੁਣ ਤਾਂ ਪਕਾ ਤੇ ਹੋਈਆਂ ਖੜੀਆਂ ਤੇ ਇੱਧਰ ਮੌਸਮ ਵੀ ਪਕਾ ਤੇ ਹੀ ਆ ਹੁਣ, ਹਨਾ। ਆਪਣੀ ਕਣਕ ਡਿੱਗ ਪਈ ਹੈ ਜੀ ਥੋੜੀ ਜੀ, ਕੱਦ ਬਹੁਤ ਜ਼ਿਆਦਾ ਕੀਤਾ ਹੋਇਆ ਕਣਕ ਨੇ। ਤੇ ਇੱਧਰ ਦੇਖੋ ਗਾਹ ਪਾਤਾ ਕੁੱਤਿਆਂ ਨੇ, ਆਹ ਵੇਖੋ ਸਾਰੀ ਲਟਾ ਰੱਖੀ। ਇੰਨੀ ਸੋਹਣੀ ਕਣਕ ਹੈ, ਬੂਟੇ ਨਾ ਬਹੁਤ ਜ਼ਿਆਦਾ ਕੱਦ ਕਰ ਰੱਖਿਆ, ਵਿੱਚੋਂ ਵਿੱਚ ਤੁਹਾਨੂੰ ਨਜ਼ਰ ਵੀ ਆ ਰਿਹਾ ਹੋਣਾਗਾ। ਇਹ ਅਲੱਗ ਜਿਹਾ ਹੀ ਬੀਜ ਹੈ ਜਿਹੜਾ ਆਹ ਵਾਲਾ ਨਾ, ਅਲੱਗ ਜਿਹਾ ਹੀ, ਅਲੱਗ ਹੀ ਵੈਰਾਈਟੀ ਹੈ ਜੀ। ਮੌਸਮ ਬਹੁਤ ਜ਼ਿਆਦਾ ਖਰਾਬ ਕਰੀ ਜਾਂਦਾ, ਬਹੁਤ ਹੀ ਜ਼ਿਆਦਾ। ਮੌਸਮ ਨੇ ਨਾ ਲੀੜਾ ਕੱਪੜਾ ਸੁੱਕਣ ਨਹੀਂ ਦੇ ਰਿਹਾ, ਹਨਾ। ਇਸ ਕਰਕੇ ਇੱਕ ਵਾਰੀ ਮੈਂ ਬੰਦ ਕਰਤੀ ਹੈ ਮਸ਼ੀਨ। ਮੈਂ ਕਿਹਾ ਚਲੋ ਜਦੋਂ ਵੀ ਥੋੜਾ ਬਹੁਤ ਸੂਰਜ ਨਿਕਲੂਗਾ, ਹਨਾ, ਤੇ ਚਾਹੇ ਜਦੋਂ ਮਾੜੀ ਮੋਟੀ ਹਵਾ ਚੱਲੂਗੀ, ਕਿਉਂਕਿ ਹਵਾ ਦੇ ਨਾਲ ਵੀ ਥੋੜੇ ਬਹੁਤ ਕੱਪੜੇ ਜਿਹੜੇ ਸੁੱਕ ਜਾਣਗੇ। ਫਾਲਤੂ ਐਵੇਂ ਢੇਰ ਮਾਰ ਕੇ ਰੱਖਣ ਦਾ ਕੀ ਫਾਇਦਾ ਜੇ ਅਗਰ ਉਹ ਸੁੱਕੇ ਹੀ ਨਾ ਤਾਂ। ਤੇ ਠੀਕ ਹੈ ਜੀ, ਇੱਕ ਵਾਰੀ ਸਾਫ ਸਫਾਈਆਂ ਹੋਰ ਕਰ ਲਈਏ, ਬਹੁਤ ਸਾਰਾ ਕੰਮ ਪਿਆ ਹੈ ਜੀ। ਆ ਜਿਹੜਾ ਪੌਦਾ ਸੀਗਾ ਇਹ ਖਾ ਗਈਆਂ ਸੀਗੀਆਂ ਜੀ ਕਾਟਵਾਂ, ਦੇਖੋ ਟੁੱਕਤਾ ਸੀਗਾ, ਬੜਾ ਸੋਹਣਾ ਸੀ ਇਹ ਬੂਟਾ, ਦੂਜੇ ਨਾਲੋਂ ਵੀ ਸੋਹਣਾ ਸੀਗਾ। ਦੇਖੋ ਕਾਟਵਾਂ ਤਾਂ ਇੰਨੀਆਂ ਜ਼ਿਆਦੇ ਹੈ, ਤੁਹਾਨੂੰ ਆਵਾਜ਼ ਵੀ ਆ ਰਹੀ ਹੋਣੀ ਕਾਟਵਾਂ ਦੀ। ਮੈਂ ਨਾ ਇਸ ਤਰੀਕੇ ਇਸ ਨੂੰ ਢੱਕਤਾ, ਫਿਰ ਇਸ ਤਰੀਕੇ ਇਹਨੂੰ ਵੀ ਢੱਕਤਾ। ਮੈਂ ਕਿਹਾ ਰਾਤੋਂ ਰਾਤ ਨਾ ਕਾਫੀ ਕੱਦ ਕਰ ਗਿਆ, ਕਿਉਂਕਿ ਪਹਿਲਾਂ ਪਾਣੀ ਧਾਣੀ ਨਹੀਂ ਮਿਲਿਆ ਇਹਨਾਂ ਨੂੰ, ਮੱਚ ਗਏ ਸਾਰੇ। ਦੇਖੋ ਆ ਫੁੱਲ ਮੱਚੇ ਪਏ ਆ ਇਸ ਤਰੀਕੇ। ਹੁਣ ਨੂੰ ਤਾਂ ਪੂਰੇ ਭਰ ਜਾਂਦੇ ਬਤਾਊਆਂ ਦੇ ਨਾਲ, ਬਿਲਕੁਲ ਸਾਫ਼ ਹੋਏ ਪਏ ਆ ਹੁਣ ਤਾਂ। ਆ ਹੁਣ ਚੱਕੇ ਆ ਪਾਣੀ ਪੂਣੀ ਪਾਏ ਬਾਅਦ। ਤੇ ਇਸ ਦੇ ਦੇਖਦੇ ਹਾਂ ਜੀ ਮਿਰਚਾਂ ਦੇ ਪੌਦੇ ਦੇ ਫੁੱਲ ਖਿੜ ਗਿਆ, ਵਾਓ।
ਬਹੁਤ ਸੋਹਣਾ ਲੱਗਦਾ ਜੀ, ਹਨਾ? ਦੇਖੋ, ਜਿਹੜੇ ਆਪਾਂ ਫੁੱਲਾਂ ਦੇ ਪੌਦੇ ਲਾਏ ਆ, ਉਹ ਵੀ ਬਹੁਤ ਸੋਹਣੇ ਖੜੇ ਆ। ਆਹ ਦੇਖੋ, ਆਹ ਜਿਹੜੇ ਪੌਦੇ ਉਹ ਖਰਾਬ ਹੋ ਚੁੱਕੇ ਆ ਤੇ ਆਹ ਜਿਹੜੇ ਦੋ ਪੌਦੇ ਆ, ਕਿਉਂਕਿ ਟਮਾਟਰਾਂ ਦੇ ਵਿੱਚ ਦੋ ਹੀ ਜਾਂ ਤਿੰਨ ਹੀ ਪੌਦੇ ਵਧੀਆ ਹੁੰਦੇ ਆ।
ਬਾਕੀ ਦੇ ਤਾਂ ਤੁਹਾਨੂੰ ਪਤਾ ਹੈ ਵੀ ਜਿਹੜੇ ਕਮਜ਼ੋਰ ਹੁੰਦੇ ਆ, ਉਹ ਮੁੜ ਕੇ ਨਹੀਂ ਹੁੰਦੇਗੇ। ਦੋ ਹੀ ਪੌਦੇ ਇਹਦੇ ਵਿੱਚ ਹੋਏ ਆ।
ਦੋ ਹੀ ਪੌਦੇ ਇਹਦੇ ਵਿੱਚ ਹੋਏ, ਕਿਉਂਕਿ ਜਿਹੜਾ ਬੀ ਫੁੱਲ ਵੱਡਾ ਹੁੰਦਾ,
ਵਧੀਆ ਹੁੰਦਾ ਹੈਗਾ, ਮੋਟਾ ਹੁੰਦਾ ਬੀ, ਤੇ ਉਸ ਦੇ ਨਾਲ ਦੋ ਹੀ ਪੌਦੇ ਹੁੰਦੇ ਹੈਗੇ, ਕਿਉਂਕਿ ਜਿਹੜੇ ਪੂਰੇ ਟਮਾਟਰ ਕਈ ਵਾਰੀ ਗਲ ਸੜ ਜਾਂਦੇ ਆ ਤੇ ਆਪਾਂ ਫੈਂਕ ਦਿੰਨੇ ਆ। ਤੁਸੀਂ ਦਰਸ਼ਕੋ ਫੈਂਕਿਆ ਨਾ ਕਰੋ, ਉਹਨਾਂ ਦੇ ਨਾਲ ਆਪਾਂ ਵਧੀਆ ਟਮਾਟਰਾਂ ਦੀ ਪਨੀਰੀ ਤਿਆਰ ਕਰ ਸਕਦੇ ਆ। ਅਗਰ ਇੱਕ ਟਮਾਟਰ ਉਹਦੇ 'ਚ ਮੈਂ ਦੱਬਿਆ ਸੀ, ਇੱਕ ਟਮਾਟਰ ਉਹਦੇ 'ਚ ਦੱਬਿਆ ਸੀਗਾ ਤੇ ਚਾਰ ਪੌਦੇ ਉੱਠੇ ਉਹਦੇ 'ਚੋਂ। ਅਗਰ ਚਾਰ ਪੌਦੇ ਲੱਗ ਗਏ, ਦੋ ਪੌਦੇ ਮੇਰੇ ਆਹ ਖੜੇ ਆ, ਤੇ ਜੇ ਛੇ ਪੌਦੇ ਮੇਰੇ ਲੱਗ ਗਏ ਤਾਂ ਬੱਲੇ ਬੱਲੇ ਆ ਕੰਮ, ਹਨਾ।
ਹਾਂਜੀ, ਕੰਮਕਾਰ ਛੱਡ ਕੇ ਮੈਨੂੰ ਆਉਣਾ ਪਿਆ ਇਹਨਾਂ ਦੇ ਨਾਲ ਹਸਪਤਾਲ, ਕਿਉਂਕਿ ਇਹਨਾਂ ਦੀ ਤਬੀਅਤ ਥੋੜੀ ਜ਼ਿਆਦਾ ਖਰਾਬ ਹੋ ਚੁੱਕੀ ਹੈ। ਇਸ ਕਰਕੇ ਇਹਨਾਂ ਦੇ ਇੰਜੈਕਸ਼ਨ ਵਗੈਰਾ, ਬੋਤਲਾਂ ਵਗੈਰਾ ਲਵਾਈਆਂ ਆ ਕੇ। ਮੈਂ ਕਿਹਾ ਚਲੋ ਕੰਮ ਕਾਰ ਤਾਂ ਘਰਾਂ ਦੇ ਇਸੇ ਤਰੀਕੇ ਹੁੰਦੇ ਰਹਿਣੇ ਆ। ਇਹਨਾਂ ਦੀ ਕਾਫੀ ਦਿਨਾਂ ਤੋਂ ਤਬੀਅਤ ਜਿਹੜੀ ਖਰਾਬ ਸੀਗੀ, ਕਿਉਂਕਿ ਲੋਹੇ ਦਾ ਕਰਕੇ ਬਹੁਤ ਜ਼ਿਆਦਾ ਪੇਟ ਦੇ ਵਿੱਚ ਸੋਜਿਸ਼ ਆ ਚੁੱਕੀ ਸੀ ਇਹਨਾਂ ਦੇ, ਤੇ ਡਾਕਟਰ ਵੀ ਕਹਿੰਦੇ ਵੀ ਤੁਹਾਨੂੰ ਆਰਾਮ ਦੀ ਵੀ ਜ਼ਰੂਰਤ ਹੈ। ਤੇ ਹੁਣ ਆਪਾਂ ਚੱਲਦੇ ਹਾਂ ਜੀ ਘਰੇ ਦਵਾਈ ਪਾਣੀ ਲੈ ਕੇ।
ਹਾਂਜੀ, ਆਪਾਂ ਕਰ ਚੁੱਕੇ ਹਾਂ ਜੀ ਘਰ ਦੀ ਸਾਰੀ ਸਾਫ਼ ਸਫਾਈ ਤੇ ਲੀੜਾ ਕੱਪੜਾ ਜਿਹੜਾ ਮੈਂ ਧੋ ਧੋ ਕੇ ਦਰਸ਼ਕੋ ਬਿਲਕੁਲ ਤਣੀਆਂ ਭਰਤੀਆਂ ਜੀ, ਕਿਉਂਕਿ ਬਹੁਤ ਸਾਰੇ ਕੱਪੜੇ ਸੀਗੇ, ਦੇਖ ਸਕਦੇ ਹੋ। ਤੇ ਘਰ ਵੀ ਸਾਰਾ ਕਰਤਾ ਜੀ ਸਾਫ਼ ਸਫਾਈ ਘਰ ਦੀ। ਤੇ ਹੁਣ ਮੈਂ ਹੋ ਚੁੱਕੀ ਹਾਂ ਜੀ ਬਿਲਕੁਲ ਬੇਫਿਕਰੀ ਤੇ ਸਾਰਾ ਆਪਾਂ ਜਚਾਤਾ ਜੀ ਇਸ ਤਰੀਕੇ। ਤੇ ਹੁਣ ਮੈਨੂੰ ਮੇਰਾ ਘਰ ਬਹੁਤ ਸੋਹਣਾ ਲੱਗਦਾ, ਕਿਉਂਕਿ ਮੈਂ ਕਈ ਦਿਨ ਪੇਕੇ ਲਾ ਕੇ ਆਈ ਸੀਗੀ, 8-7 ਦਿਨ, ਤੇ ਉਸ ਤੋਂ ਬਾਅਦ ਜਿੰਨੀ ਰੋਲ ਗਦੋਲ ਹੋਈ ਇਹਨਾਂ ਤੋਂ ਕਰੀ ਹੈ ਤੇ ਮਸਾਂ ਜਚਾਇਆ, ਹੁਣ ਬਹੁਤ ਮੁਸ਼ਕਲ ਨਾਲ ਜਚਾਇਆ ਸਾਰਾ ਕੰਮ। ਤੇ ਦੁਕਾਨਦਾਰੀ ਦੀ ਵੀ ਜਿਹੜੀ ਸਾਫ਼ ਸਫਾਈ ਸੀ ਭਾਈ ਸਾਰੀ ਕਰੀ ਹੈ A to Z। ਤੇ ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਬਲੌਗ 'ਚ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ।